ਜੋਬ ਨੂੰ ਗੈਂਗਸਟਰ ਤੇ ਸਮਾਜ ਵਿਰੋਧੀ ਅਨਸਰਾਂ ਤੋਂ ਮੁਕਤ ਸੁਭਾਵ ਬਣਾਉਣ ਲਈ ਆਪਣੀ ਵਚਨਬੰਦਤਾ ਨਿਭਾਉਂਦੇ ਪਟਿਆਲਾ ਪੁਲਿਸ ਨੇ ਇੱਕ ਬਦਨਾਮ ਬਦਮਾਸ਼ ਨੂੰ ਦੁਵੱਲੀ ਗੋਲੀ ਮਗਰੋਂ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਇੱਥੇ ਪਟਿਆਲਾ ਸਰਹੰਦ ਰੋਡ ਤੇ ਪਿੰਡ ਫਗਨ ਮਾਜਰਾ ਨੇੜੇ ਏਸ਼ੀਅਨ ਕਾਲਜ ਰੋਡ ਵਿਖੇ ਸੀਗੇ ਇਹ ਸਟਾਫ ਪੁਲਿਸ ਦੇ ਘੇਰੇ ਵਿੱਚ ਆਇਆ ਅਪਰਾਧੀ ਨੇ ਪੁਲਿਸ ਉੱ퍼 ਗੋਲੀ ਚਲਾਉਂਦਿਆਂ ਚਾਰ ਫਾਇਰ ਕੀਤੇ ਪਰ ਪੁਲਿਸ ਨੇ ਇਸਾਲੀ ਬਹਾਦਰੀ ਤੇ ਸੰਯਮ ਦਿਖਾਉਂਦਿਆਂ ਤੇ ਦੋਸ਼ੀ ਦੀ ਲਾਤ ਤੇ ਗੋਲੀ ਲੱਗੀ ਜਿਸ ਮਗਰੋਂ ਉਸ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਜੀ ਸਰ ਕੀ ਹੋਇਆ ਸਿੱਧਾ ਕੌਂਟਰ ਹੈ ਇਹ ਇੱਥੇ ਜੀ ਮਾਨਜੋਗ ਸੀਐਮ ਪੰਜਾਬ ਮਾਨਜੋਗ ਡੀਜੀਪੀ ਪੰਜਾਬ ਮਾਨਜੋਗ ਡੀਆਈਜੀ ਪਟਿਆਲਾ ਰੇਂਜ ਦੀ ਬਿਲਕੁਲ ਕਲੀਅਰ ਕਲਡ ਪਾਲਿਸੀ ਹੈਗੀ ਆ ਕਿ ਜ਼ੀਰੋ ਟੋਲਰੈਂਸ ਟੀਵਰਡਸ ਗੈਂਗਸਟਰਸ ਐਂਡ ਐਂਟੀਸੋਸ਼ਲ 엘ਮੈਂਟਸ ਸਰ ਡੀ ਪਟਿਆਲਾ ਪੁਲਿਸ ਦੀ ਟੀਮ ਨੂੰ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਲਾਈਵ ਆਪਰੇਸ਼ਨ ਦੇ ਦੌਰਾਨ ਜਿਹੜੀ ਪੁਲਿਸ ਪਾਰਟੀ ਹੈਗੀ ਲੀਡ ਬਾਈ ਐਸਪੀ ਇਨਵੈਸਟੀਗੇਸ਼ਨ ਗੁਰਬੰਧ ਸਿੰਘ ਬੈਂਸ ਤੇ ਇਨਚਾਰਜ ਯਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਇਹ ਸ਼ੱਕੀ ਅਨਸਰਾਂ ਦੀ ਤਲਾਸ਼ 'ਚ ਲਾਈਫ ਪੈਟਰੋਲਿੰਗ ਸਾਡੇ ਕੋਲੇ ਸਿੱਧੀ ਕੋਈ ਸੋਰਸ ਇਨਫੋਰਮੇਸ਼ਨ ਸੀਗੀ ਕਿ ਕੋਈ ਸ਼ੱਕੀ ਅਨਸਰ ਪਟਿਆਲੇ ਸ਼ਹਿਰ 'ਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ ਤੇ ਉਹਦੇ ਬਾਬਤ ਜਦੋਂ ਇਹਨਾਂ ਨੇ ਇੱਕ ਜਿਹੜਾ ਇਹ ਗੁਰਚਰਨ ਸਿੰਘ ਉਰਫ ਕਾਲੂ ਹੈਗਾ ਆਇਆ ਇਕੜੂ ਆਰੀਆ ਮੋਹਾਲੀ ਦਾ ਰਹਿਣ ਵਾਲਾ ਆ ਇਹਨੂੰ ਰਾਉਂਡ ਅਪ ਕੀਤਾ ਤੇ ਉਸ ਆਪਰੇਸ਼ਨ ਦੌਰਾਨ ਇਨੇ ਪੁਲਿਸ ਪਾਰਟੀ ਦੇ ਉੱਪਰ ਚਾਰ ਫਾਇਰ ਜਿਹੜੇ ਆ ਬੱਤੀ ਬੋਰ ਤੇ ਪਿਸਤੌਲ ਤੋਂ ਆਪਣੇ ਨਜਾਇਜ਼ ਹਸਲੇ ਤੋਂ ਇਨੇ ਚਾਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਬਹੁਤ ਬਾਦਰੀ ਨਾਲ ਤੇ ਰਿਸਟ੍ਰੇਂਟ ਦਾ ਜਿਹੜਾ ਨਮੂਨਾ ਪੇਸ਼ ਕਰਦੇ ਹੋਏ ਰਿਟਾਲੀਏਟਰੀ ਫਾਇਰ ਕੀਤਾ ਤੇ ਇਹਨੂੰ ਵਨ ਸ਼ਾਟ ਇੰਜਰੀ ਦੇ ਲੈਕਚਰ ਹੋਈ ਆ ਤੇ ਇਹ ਇਸ ਦੋਸ਼ੀ ਦਾ ਜਿਹੜਾ ਕ੍ਰਿਮਨਲ ਪਿਸ਼ੋਕੜਾ ਹੈਗਾ ਆ ਹੀ ਇਸ ਆ ਹਰਡਨ ਕ੍ਰਿਮਨਲ ਤੇ 8 ਤੋਂ ਜ਼ਿਆਦਾ ਮੁਕਦਮੇ ਇਹਦੇ ਉੱਪਰ ਡਕੈਤੀ ਦੇ ਆਰਮ ਡਰਾਬਰੀ ਦੇ ਐਨਡੀਪੀਐਸ ਐਕਟ ਦੇ ਅਰਾਦਾ ਕਤਲ ਵਗੈਰਾ ਦੇ ਦਰਜ ਨੇ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਗਈ ਆ ਜੀ ਜੇਕਰ ਪੁਲਿਸ ਦੇ ਉੱਪਰ ਕੋਈ ਵੀ ਗੈਂਗਸਟਰ ਜਾਂ ਕ੍ਰਿਮਨਲ ਅੰਸਰਨ ਲਾ ਕਰੂਗਾ ਤੇ ਪੁਲਿਸ ਬਿਲਕੁਲ ਉਹਦਾ ਪੁਖਤਾ ਜਵਾਬ ਦੇਊਗੀ ਤੇ ਅਸੀਂ ਕਿਸੇ ਪ੍ਰਕਾਰ ਨਾਲ ਵੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਆ ਇਹਨੂੰ ਅਸੀਂ ਬਿਲਕੁਲ ਖਰਾਬ ਨਹੀਂ ਹੁੰਨ ਦਵਾਂਗੇ ਤੇ ਇਹ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਸਰ ਇਹ ਕਿੱਥੇ ਦਾ ਕੀ ਦਾ ਬੈਕਗ੍ਰਾਉਂਡ ਕੀ ਸੀਗਾ ਕਿੱਥੇ ਦਾ ਦੇਖੋ ਇਹ ਕਾਫੀ ਜਿਵੇਂ ਪਹਿਲਾਂ ਦੱਸਿਆ ਇਹਦੇ ਤੇ 8 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਹਾਰਡ ਐਂਡ ਕ੍ਰਿਮੀਨਲ ਆ ਇਹ ਹੁਣ ਬੇਲ ਤੇ ਸੀਗਾ ਇਸ ਬੇਲ ਪੀਰੀਅਡ ਦੇ ਦੌਰਾਨ ਇੰਨੇ ਇੱਕ ਸਕੋਰਪੀਓ ਗੱਡੀ ਜਿਹੜੀ ਆ ਉਹ ਵੀ ਇੰਨੇ ਲੁੱਟੀ ਸੀ ਤ੍ਰਿਪੜੀ ਏਰੀਆ ਤੋਂ ਕੁਝ ਦਿਨ ਪਹਿਲਾਂ ਤੇ ਉਸ ਸਕੋਰਪੀਓ ਗੱਡੀ ਦੀ ਲੁੱਟਣ ਦਾ ਵੀ ਇਹੀ ਮਕਸਦ ਸੀਗਾ ਕਿ ਉਸ ਗੱਡੀ ਰਾਹੀਂ ਵੀ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ ਨਜਾਇਜ਼ ਹਥਿਆਰ ਵੀ ਇਹਦੇ ਤੋਂ ਬਰਾਮਦ ਹੋਇਆ ਤੇ ਬਹੁਤ ਹੀ ਏ ਟ੍ਰਿਗਰ ਹੈਪੀ ਜਿਹੜਾ ਗੈਂਗਸਟਰ ਸੀਗਾ ਇਹਨੇ ਚਾਰ ਰੌਂਦ ਫਾਇਰ ਕੀਤੇ ਤੇ ਬਿਲਕੁਲ ਪੁਖਤਾ ਜਿਹੜੀ ਜਵਾਬੀ ਕਾਰਵਾਈ ਸਾਡੀ ਟੀਮ ਨੇ ਕੀਤੀ ਤੇ ਅੱਗੇ ਵੀ ਅਸੀਂ ਇਨਸ਼ੋਰ ਕਰਾਂਗੇ ਕਿ गैंगस्टर्स ਦੇ ਖਿਲਾਫ ਸਟ੍ਰਿਕਟ ਐਕਸ਼ਨ ਹੋਵੇ ਸਰ ਇਕੱਲਾ ਹੀ ਸੀਗਾ ਇਸ ਵਕਤ ਹਾਂਜੀ ਇਕੱਲਾ ਹੀ ਸੀਗਾ ਬਾਕੀ ਇਨਵੈਸਟੀਗੇਟ ਕਰ ਰਹੇ ਆ ਹਸਪੀਟਲ ਚ ਦਾਖਲ ਹੈ ਹਾਂਜੀ ਇਹਨੂੰ ਜਾਂਚ ਅਨੁਸਾਰ ਹਸਪੀਟਲ ਚ ਦਾਖਲ ਕਰਾਇਆ ਗਿਆ ਤੇ ਇਹਦੇ ਹੋਰ ਕਿਹੜੇ ਕਿਹੜੇ ਗੈਂਗਸਟਰਸ ਨਾਲ ਤਲੁਕਾਤ ਹੈਗੇ ਆ ਉਸ ਵੀਰੀਫਾਈ ਕਰ ਰਹੇ ਆ ਇਹ ਮੈਂ ਮਿਲਾਂਗੇ ਕਿਹੜੀ ਨਿਕਲੀ ਸਰ ਪ੍ਰਾਪਰਟੀ ਬੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز